ਇਹ ਇਕਾਦਸ਼ੀ, ਇਹ ਕੀ ਅਸਲ ਚ ਕੀ ਗੱਲ?
ਸਰ, ਐਕਚੁਅਲੀ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀਗਾ ਫੋਨ ਦੋ ਹਜ਼ਾਰ ਤੇਈ ਦੇ ਵਿੱਚ, ਤੇ ਦੋ ਹਜ਼ਾਰ ਤੇਈ ਲਾਸਟ ਵਿੱਚ my brother has passed away. ਤੇ ਉਸ ਤੋਂ ਬਾਅਦ ਇਹ ਜੈ- ਹੁਣ ਜਨਵਰੀ ਦੇ ਵਿੱਚ ਮੇਰਾ ਫੋਨ ਮੇਰੇ ਕੋਲੋਂ ਕਿਸੇ ਨੇ ਖੋਹ ਲਿਆ ਸੀਗਾ ਨੀਅਰ ਬਾਈ ਰਵਿੰਦਰ ਹਸਪੀਟਲ, ਤੇ ਮੈਂ ਐਕਚੁਅਲੀ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀਗੀ। ਤੇ ਮੈਂ ਮੈਂ ਬਹੁਤ ਹੈਰਾਨ ਕਿ ਮਤਲਬ ਮੈਂ ਵੀ ਇੱਕ ਐਡਵੋਕੇਟ ਕੋਲੋਂ ਹੀ, ਐਜ਼ I have told ਕਿ ਮੈਂ ਐਡਵੋਕੇਟ ਹਾਂ, ਬਟਾਲਾ ਬਾਰ ਐਸੋਸੀਏਸ਼ਨ ਦੀ ਮੈਂਬਰ ਹਾਂ, ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੇਰੇ ਕੋਲੋਂ ਵੀ ਫੋਨ ਖੋਇਆ ਗਿਆ। ਤੇ ਮੈਂ ਤਾਂ ਬਿਲਕੁਲ ਹੀ ਉਮੀਦ ਛੱਡ ਦਿੱਤੀ ਸੀਗੀ ਕਿ ਮੈਨੂੰ ਨਹੀਂ ਸੀ ਲੱਗਾ ਕਿ ਮੈਨੂੰ ਫੋਨ ਵਾਪਸ ਮਿਲੇਗਾ। ਪਰ ਜਦੋਂ ਅ, ਅਸੀਂ ਕੰਪਲੇਂਟ ਕੀਤੀ ਸਾਈਬਰ ਬ੍ਰਾਂਚ 'ਚ, ਤੇ ਮੈਂ ਮਤਲਬ ਮੈਂ ਫਿਰ ਵੀ ਹੋਪ ਛੱਡੀ ਹੋਈ ਸੀਗੀ, ਬਟ ਰੀਸੈਂਟਲੀ ਥੋੜੇ ਮਤਲਬ ਅ ਕਪਲ ਆਫ ਡੇਜ਼ ਬੈਕ ਮੈਨੂੰ ਫੋਨ ਆਇਆ ਕਿ ਤੁਹਾਡਾ ਫੋਨ ਵਾਪਸ ਮਿਲ ਗਿਆ। ਤੇ ਮੈਂ ਮੈਂ ਉਸ ਤੋਂ ਬਾਅਦ, ਜਿਵੇਂ ਮੈਂ ਪਹਿਲਾਂ ਵੀ ਸਟੋਰੀ ਦੱਸੀ ਹੈ, ਕਿ ਮੈਂ ਇਹਨਾਂ ਨੂੰ ਕਿਹਾ ਕਿ ਸ਼ਾਇਦ ਇਹ ਸਕੈਮ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਹੈ ਨਾ ਫੋਨ ਵਾਕਈ ਮਿਲਿਆ। ਮੈਂ ਬਹੁਤ ਜਾਣਿਆਂ ਤੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਨਹੀਂ ਜੀ, ਇੱਕ ਇਹਨਾਂ ਨੇ ਮੈਂਸ਼ਨ ਕੀਤਾ ਸੀਰੀਅਲ ਨੰਬਰ। ਸਪੈਸ਼ਲੀ ਮੈਂ thank ਕਰਦੀ ਹਾਂ ਜਤਿੰਦਰ ਸਰ ਦਾ, ਜਿਨ੍ਹਾਂ ਨੇ ਸਾਈਬਰ ਸੈੱਲ ਦੇ।
ਫੋਨ ਮਿਲਣ ਦੀ ਜ਼ਿਆਦਾ ਖੁਸ਼ੀ ਕਿ ਜਾਂ ਭਰਾ?
ਸਰ, ਮੈਂ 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 ਆਲਰੇਡੀ ਮੈਂਸ਼ਨ ਕਰ ਦਿੱਤਾ ਤੁਹਾਨੂੰ ਕਿ ਫੋਨ ਤਾਂ ਚਲੋ ਮੈਂ ਕਿਹਾ ਤਾਂ ਸੀ ਗੁੰਮ ਗਿਆ ਤੇ ਚਲੋ ਠੀਕ ਹੈ, ਫੋਨ ਤਾਂ ਜਿਵੇਂ ਸਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ ਫੋਨ ਇੱਕ ਡਿਵਾਈਸ ਨਹੀਂ ਹੁੰਦੀ। ਇਹ ਸਪੈਸ਼ਲੀ ਮੈਂ ਜ਼ਿਆਦਾ ਭਾਵੁਕ ਵੀ ਹੋਈ ਹਾਂ, ਜ਼ਿਆਦਾ thank ਇਸ ਲਈ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀਗੀ। ਤੇ ਮੈਂ ਇਸ ਦੇ ਨਾਲ ਨਾਲ ਮੈਂ ਸਾਰੀ ਟੀਮ ਦੇ ਨਾਲ ਮੈਂ ਆਪਣੇ ਹਸਬੰਡ ਦਾ ਵੀ thanks ਕੀਤਾ ਕਿ ਉਹਨਾਂ ਨੇ ਹੀ ਮੈਨੂੰ ਉਮੀਦ ਦਿੱਤੀ ਸੀ ਕਿ ਨਹੀਂ, ਕਿ ਸਾਨੂੰ ਫੋਨ ਵਾਪਸ ਮਿਲੇਗਾ।
ਅੱਜ ਅੱਖਾਂ ਭਾਵੁਕ ਹੋ
ਸਰ, ਆਟੋਮੈਟਿਕਲੀ ਤੁਸੀਂ ਸੋਚ ਹੀ ਸਕਦੇ ਹੋ ਕਿ ਮੇਰੇ ਹੈ ਨਾ ਬ੍ਰਦਰ ਆਖਰੀ ਨਿਸ਼ਾਨੀ ਹੋਵੇ, ਠੀਕ ਹੈ। ਜਿਵੇਂ ਸਰ ਨੇ ਵੀ, ਐਸਐਸਪੀ ਸਾਹਿਬ ਨੇ ਦੱਸਿਆ ਕਿ ਫੋਨ ਦੇ ਵਿੱਚ ਮੈਮਰੀਜ਼ ਨੇ, ਸਪੈਸ਼ਲੀ ਕਨਵਰਸੇਸ਼ਨ, ਕੁਝ ਵੌਇਸ ਮੈਸੇਜ ਹੁੰਦੇ ਨੇ, ਕੁਝ ਮੈਸੇਜੇਸ ਹੀ ਹੁੰਦੇ ਨੇ ਇੱਦਾਂ ਦੇ। ਤੇ ਇਸ ਲਈ ਸਰ, ਮੈਂ ਤੁਹਾਡਾ ਵੀ ਸਾਰਿਆਂ ਦਾ ਬਹੁਤ thank you ਕਰਦੀ ਹਾਂ ਕਿ ਤੁਸੀਂ ਮੈਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਫੋਨ ਵਾਪਸ ਕੀਤਾ ਤੇ ਅੱਗੇ ਵੀ ਤੁਸੀਂ ਸਾਰਿਆਂ ਨੂੰ ਫੋਨ ਵਾਪਸ ਦਿਲਾਓਗੇ। Thank you, thank you.
ਲੋਕ ਅੱਜ ਆਪਣੀਆਂ ਇਮੋਸ਼ਨਲ ਸਟੋਰੀ ਸੁਣਾ ਰਹੇ। ਕੀ ਸਮਝਦੇ ਹੋ, ਫੋਨ ਲੈਣਾ ਜ਼ਿਆਦਾ ਭਾਵੁਕਤਾ ਵਾ, ਫੋਨ ਦੇਣਾ ਜ਼ਿਆਦਾ ਖੁਸ਼ੀ ਹੈ ਕਿ ਜਾਂ ਲੋਕਾਂ ਦੀਆਂ ਫੀਲਿੰਗਸ ਜਿਹੜੀਆਂ ਵਾਪਸ ਆ ਰਹੀਆਂ ਉਹ ਜ਼ਿਆਦਾ ਮਹੱਤਵ ਰੱਖਦੀਆਂ?
ਇਹ ਜਿਹੜਾ ਬਟਾਲਾ ਪੁਲਿਸ ਦਾ ਉਪਰਾਲਾ ਹੈ ਅੱਜ।